ਦਸਵੰਧ ਕਰਨ ਵਾਲੀ ਤੁਹਾਡੇ ਵਰਗੀ ਗੁਰਮੁਖ ਸੰਗਤ ਮੰਜ਼ਲਾਂ ਮਾਰਦੀ ਹੋਈ ਸਾਧ ਸੰਗਤ ਜੀ ਪੱਟੀ ਪਿੰਡ ਆ ਗਏ। ਪੱਟੀ ਬਾਰਿਸ਼ ਪੈਣੀ ਸ਼ੁਰੂ ਹੋ ਗਈ। ਬਾਰਿਸ਼ ਮੋਹਲੇ ਧਾਰ ਪਵੇ, ਭਾਵੇਂ ਉਹ ਦਸ਼ਾਲੇ ਟੇਚੀਆਂ ਟਰੰਕਾਂ 'ਚ ਬੰਦ ਸੀ, ਪਰ ਜਦੋਂ ਬਾਰਿਸ਼ ਪੈਂਦੀ ਹੈ ਕੱਪੜੇ ਸਿੱਲ ਕੁਦਰਤੀ ਫੜ ਜਾਂਦੇ ਆ। ਕੱਪੜੇ ਕੁਝ ਸਿੱਲੇ ਦਸ਼ਾਲੇ ਹੋ ਗਏ। ਉਹ ਸੰਗਤ ਨੇ ਸੋਚਿਆ ਵੀ ਮਹਾਰਾਜ ਦੇ ਚਰਨਾਂ 'ਚ ਫੜੋ ਰੁਪਏ ਭਾਈ, ਮਹਾਰਾਜ ਦੇ ਚਰਨਾਂ 'ਚ ਆਪਾਂ ਦਸ਼ਾਲੇ ਸੁਕਾ ਕੇ ਲੈ ਕੇ ਜਾਣੇ ਆ। ਅੱਛਾ, ਮਹਾਰਾਜ ਸਵਾਮੀ ਦਰਬਾਰਾ ਸਿੰਘ ਲੋਪੋ ਵਾਲਿਆਂ ਦੇ ਪਾਵਨ ਚਰਨਾਂ ਦੇ ਪੌਰੇ ਉਹ 100 ਰੁਪਇਆ ਰੋਡਿਆਂ ਵਾਲੇ ਜਥੇ ਨੂੰ ਬਖਸ਼ ਕਰ ਗਏ ਨੇ। ਮੈਂ ਅਤੀ ਧੰਨਵਾਦ ਕਰਦਾ। ਲਾਈਨਾਂ ਸ਼ਰਵਣ ਕਰਿਓ। ਦਸ਼ਾਲੇ ਸੁਕਾਉਣ ਲਈ ਸੁੱਕਣੇ ਪਾਤੇ। ਹੁਣ ਪੱਟੀ ਦੇ ਮਿਰਜ਼ੇ ਖਾਨ ਹੋਣੀ ਉਹਨਾਂ ਨੇ ਸੋਚਿਆ ਵੀ ਇੱਕ ਸੂਰਜ ਦਾ ਚਮਕਾਰਾ ਤਾਂ ਪੈਂਦਾ ਅੰਬਰ ਚੋਂ, ਉਹ ਦਸ਼ਾਲਿਆਂ ਦਾ ਚਮਕਾਰਾ ਪੈਂਦਾ। ਮਹਾਰਾਜ ਦੇ ਚਰਨੀ ਜਾਣੇ ਸੀ ਅਤਲਸੀ, ਸੌਰਨ ਦੀਆਂ ਤਾਰਾਂ ਚਮਕਾਰਾ ਮਾਰਦਾ। ਉਹ ਕਹਿੰਦੇ ਆ ਸੂਰਜ ਕਿੱਧਰੋਂ ਚੜ੍ਹ ਗਿਆ, ਧਿਆਨ ਦੇ ਕੇ ਸ਼ਰਵਣ ਕਰਿਓ। ਜਦ ਉਹਨਾਂ ਨੇ ਆ ਕੇ ਵੇਖਿਆ ਉਹ ਦਸ਼ਾਲੇ ਪਾਏ ਹੋਏ ਸੁੱਕਣੇ, ਪੱਟੀ ਦੇ ਖਾਨ ਕਹਿੰਦੇ ਭਾਈ ਸਾਹਿਬ ਜੀ ਇਹ ਦਸ਼ਾਲੇ ਸਾਨੂੰ ਦੇ ਦਿਓ, ਪੈਸੇ ਲੈ ਲਓ। ਉਹ ਸੰਗਤ ਕਹਿੰਦੀ ਇਹ ਤਾਂ ਛੇਵੇਂ ਪਾਤਸ਼ਾਹ ਦੇ ਭੇਟ ਹੈ, ਇਹਦੇ ਸਾਡਾ ਕੁਛ ਨਹੀਂ, ਸੰਗਤ ਦਾ ਦਸਵੰਧ ਹੈ। ਧਿਆਨ ਦੇ ਕੇ ਸ਼ਰਵਣ ਕਰਿਓ। ਮੁੱਕ ਗਈ ਗੱਲ। ਦਸ਼ਾਲੇ ਖਾਨਾਂ ਨੇ ਮੱਲੋ ਮੱਲੀ ਖੋਲੇ। ਪੱਟੀ ਸ਼ਹਿਰ ਹੈ, ਇੱਥੋਂ ਬਹੁਤੀ ਦੂਰ ਨਹੀਂ, ਮੇਰਾ ਖਿਆਲ 40 ਜਾਂ 45 ਕੋ ਹੋਊਗਾ ਇੱਥੋਂ ਪੱਟੀ ਸ਼ਹਿਰ। ਪੱਟੀ ਸ਼ਹਿਰ ਚੋਂ ਦਸ਼ਾਲੇ ਖੋਲੇ ਖਾਨਾਂ ਨੇ। ਅਗਲੀਆਂ ਲਾਈਨਾਂ ਸੁਣਿਓ। ਸੰਗਤ ਨੇ ਸੋਚਿਆ ਵੀ ਜਿਹੜੇ ਸੁੱਕੇ ਦਸ਼ਾਲੇ ਐ ਟੇਚੀ ਟਰੰਕਾਂ 'ਚ ਬੰਦ ਆ ਆਪਣੇ ਕੋਲੇ, ਆਪਾਂ ਉਹੀ ਲੈ ਕੇ ਮਹਾਰਾਜ ਦੇ ਚਰਨੀ ਤੁਰ ਚੱਲੀਏ। ਜਦੋਂ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਗਏ, ਜਾਣੀ ਜਾਣ ਸਤਿਗੁਰੂ ਕਹਿੰਦੇ, ਗੁਰੂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਕਹਿੰਦੇ, ਸਿੱਖੋ ਤੁਹਾਡੇ ਮੁੱਖ ਕਿਉਂ ਕਮਲਾਏ ਐ?
ਆਹਾ, ਸੰਗਤ ਦੀਆਂ ਧਾਹਾਂ ਨਿਕਲ ਗਈਆਂ। ਸੱਚੇ ਪਾਤਸ਼ਾਹ, ਅਸੀਂ ਪੂਰਬਲੇ ਜਨਮ 'ਚ sant ਦਿਖਾਏ ਹੋਣਗੇ, ਸਾਡੀ ਭੇਟਾ ਕਬੂਲ ਨਹੀਂ ਸੀ ਹੋਣੀ। ਆਹਾ, ਕੱਲ ਅਸੀਂ ਨਾ ਪਰਸੋਂ ਅਸੀਂ ਬੜੂੰਦੀ ਨਗਰ ਕੀਰਤਨ ਚ ਗਾ ਰਹੇ ਸੀ, ਬਹੁਤ ਜ਼ਿਆਦਾ ਇਕੱਠ ਸੀ, 13 ਗੱਤਕੇ ਦੇ ਖਾੜੇ ਤੇ 13 ਹੀ ਬੈਂਡ ਪਾਰਟੀਆਂ, 13 ਹੀ ਜਥੇ ਤੇ 13 ਹੀ ਚੇਤ। ਬਹੁਤ ਜ਼ਿਆਦਾ ਸੰਗਤ ਨੇ ਪ੍ਰੇਮ ਕੀਤਾ। ਕੱਲ ਨੂੰ ਪਹਿਲਾਂ ਮਈਆਂ ਵਾਲੇ ਪ੍ਰੋਗਰਾਮ ਹੈ ਜ਼ਿਲ੍ਹਾ ਫਿਰੋਜ਼ਪੁਰ ਚ, ਉਦੋਂ ਬਾਅਦ ਲੁਧਿਆਣੇ ਜ਼ਿਲ੍ਹੇ ਚ ਖਾੜਾ ਪਿੰਡ ਹੈ ਜਗਰਾਵਾਂ ਕੋਲੇ, ਇੱਥੇ ਪ੍ਰੋਗਰਾਮ ਦੇਣਾ ਹੈ। ਤੋ ਅੱਜ ਇੱਥੇ ਆ ਤੁਹਾਡੇ ਚਰਨਾਂ 'ਚ ਕਵਿਤਾ ਸੁਣੋ ਧਿਆਨ ਦੇ ਕੇ। ਮਹਾਰਾਜ ਨੇ ਕਿ ਪੁੱਛਿਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰੂ ਕਹਿੰਦੇ, ਸਿੱਖੋ ਤੁਹਾਡੇ ਮੁੱਖ ਕਿਉਂ ਕਮਲਾਏ ਐ? ਸਤਿਗੁਰੂ ਜੀ, ਅਸੀਂ ਪੂਰਬਲੇ ਜਨਮ 'ਚ sant ਦਿਖਾਏ ਹੋਣਗੇ, ਸਾਡੀ ਭੇਟ ਕਬੂਲ ਨਾ ਸੀ ਹੋਣੀ। ਮਹਾਰਾਜ ਦਿਸ਼ਾਲੇ ਖਾਨਾ ਨੇ ਖੋਲੇ, ਆ ਸਾਡੇ ਕੋਲੇ ਹੈ, ਇਹ ਤੁਹਾਡੇ ਚਰਨੀ ਭੇਟ ਕਰਦੇ ਐ। ਮਹਾਰਾਜ ਛੇਵੇਂ ਪਾਤਸ਼ਾਹ ਸਤਿਗੁਰੂ ਇਹੋ ਜਿਹੇ ਬਲਵਾਨ ਸੀ, ਨੂਰੀ ਸ਼ਕਤੀ ਸੀ, ਛੇਵੇਂ ਗੁਰੂ ਨਾਨਕ ਸੀ। ਉਹ ਕਹਿੰਦੇ, ਗੁਰਮੁਖੋ ਘਬਰਾਉਣੇ ਕਿਉਂ ਐ, ਆਪਾਂ ਦਿਸ਼ਾਲੇ ਮੰਗਾ ਲਾਂਗੇ। ਸੰਗਤ ਨੇ ਸੋਚਿਆ ਵੀ ਮਹਾਰਾਜ ਸਾਨੂੰ ਧਰਵਾਸ ਦਿੰਦੇ ਐ, ਦਿਸ਼ਾਲੇ ਉਥੋਂ ਕਾਹਦੇ ਆਉਣੇ ਐ? ਮਹਾਰਾਜ ਕਹਿੰਦੇ, ਸਿੱਖੋ ਦਿਸ਼ਾਲੇ ਇੱਥੇ ਮੰਗਾ ਲੈਣੇ ਆਪਾਂ। ਸਤਿਗੁਰ ਸੱਚੇ ਪਾਤਸ਼ਾਹ ਨੇ ਭਰੀ ਵੀ ਸੰਗਤ ਚ ਕਿਹਾ, ਐਸਾ ਬਲਵਾਨ ਕੋਈ ਉੱਠੋ ਜਿਹੜਾ ਪੱਟੀ ਚੋਂ ਦਿਸ਼ਾਲੇ ਲਿਆਵੇ ਕੱਢ ਕੇ। ਉੱਠਿਆ ਕੌਣ? ਛੀਨੇ ਗੋਤ ਦਾ ਬਾਬਾ ਬਿਧੀ ਚੰਦ ਜੀ। 7 ਫੁੱਟਾ ਕੱਦ, ਚੌੜਾ ਮੱਥਾ, ਭਰਮਾ ਦਾੜਾ, ਸੂਰਜ ਵਾਂਗੂ ਮੱਥਾ ਦਗੇ। ਮਹਾਰਾਜ ਦੇ ਚਰਨੀ ਉੱਠ ਕੇ ਦੋ ਹੱਥ ਜੋੜ ਕੇ ਕਹਿੰਦਾ, ਸਤਿਗੁਰੂ ਇਹ ਕਿਰਪਾ ਦਾਸ ਤੇ ਕਰ ਦਿਓ। ਮਹਾਰਾਜ ਕਹਿੰਦੇ, ਦਿਸ਼ਾਲੇ ਲਿਆਏਗਾ? ਉਹ ਕਹਿੰਦਾ, ਸਤਿਗੁਰੂ ਦਿਸ਼ਾਲੇ ਕੀ, ਜੇ ਤੁਹਾਡੀ ਕਿਰਪਾ ਹੋ ਜੇ ਮੈਂ ਵਰਲਡ ਦੀ ਸ਼ਕਤੀ ਲਿਆ ਦਿਆਂ। ਸਾਰੀ ਸੰਗਤ ਕਹੋ ਸਤਨਾਮ ਸ਼੍ਰੀ waheguru. ਬਾਬਾ ਬਿਧੀ ਚੰਦ ਦਾ ਨਾਮ ਬਿਧੀ ਚੰਦ ਮਾਪਿਆਂ ਨੇ ਨਹੀਂ ਰੱਖਿਆ, ਉਹਦਾ ਨਾਮ ਬਿਧੀ ਚੰਦ ਲੋਕਾਂ ਨੇ ਰੱਖਿਆ ਸੀ। ਉਹ ਵਿਧੀ ਬਣਾਉਣ ਜਾਣਦਾ ਸੀ। ਬਾਬਾ ਬਿਧੀ ਚੰਦ ਜੀ ਦਿਸ਼ਾਲੇ ਲੈਣ ਤੁਰ ਪਏ। ਉਹਨਾਂ ਨੇ ਸੋਚਿਆ ਵੀ ਆਪਾਂ ਪਹਿਲਾਂ ਇਉਂ ਦੇਖਣਾ ਹੈ ਵੀ ਦਿਸ਼ਾਲੇ ਹੈ ਕਿਹੜੇ ਮਹਿਲ 'ਚ। ਪੱਟੀ ਦੇ ਮਹੱਲ ਨੇ ਮੈਂ ਇਹ ਵਿਧੀ ਬਣਾਵਾਂ ਵੀ ਮੈਂ ਪੁੱਛਾਂ ਵੀ ਦਿਸ਼ਾਲੇ ਹੈ ਕਿੱਥੇ, ਇਹ ਵਿਧੀ ਕੀ ਹੈ? ਉਹ ਦਿਸ਼ਾਲਿਆਂ ਦਾ ਵਪਾਰੀ ਬਣ ਗਿਆ। ਜਿਹੜੇ ਦਿਸ਼ਾਲੇ ਸੁੱਕੇ ਸੀ ਸੰਗਤ ਤੋਂ ਲੈ ਕੇ ਆਪਦੇ ਗੁੱਟ ਤੇ ਰੱਖ ਲਏ। ਕਹਿੰਦਾ ਮੈਂ ਦਿਸ਼ਾਲੇ ਖਰੀਦਦਾ ਵੀ ਐ ਤੇ ਦਿਸ਼ਾਲੇ ਵੇਚਦਾ ਵੀ ਐ, ਲੈਣਾ ਵੀ ਐ ਤੇ ਦਿਨਾ ਵੀ ਐ। ਉਹ ਪੱਟੀ ਦੇ ਮਿਰਜ਼ੇ ਖਾਨ ਹੁਣੀ ਦਿਸ਼ਾਲੇ ਖੋਹਣ ਵਾਲੇ ਉਹ ਤਾਸ਼ ਖੇਡੀ ਜਾਂਦੇ ਆ। ਜਦੋਂ ਦਿਸ਼ਾਲਿਆਂ ਦਾ ਹੋਕਾ ਦਿੱਤਾ ਤੇ ਦਿਸ਼ਾਲੇ ਉਹਦੇ ਰੱਖਿਆ ਹੱਥ ਤੇ। ਉਹ ਮਿਰਜ਼ੇ ਖਾਨ ਹੁਣੀ ਕਹਿੰਦੇ ਉਹ ਜਿਹੜੇ ਹੱਥ ਤੇ ਰੱਖੀ ਫਿਰਦਾ ਇਹ ਆਪਣੇ ਵਾਲਾ ਨਾਲ ਦੇ ਆ। ਉਹ ਮਿਰਜ਼ੇ ਖਾਨ ਹੁਣੀ ਕਹਿੰਦੇ ਉਹ ਦਿਸ਼ਾਲਿਆਂ ਦਾ ਵਪਾਰੀਆ, ਸਾਡੇ ਕੋਲੇ ਦਿਸ਼ਾਲੇ ਆ ਤੇ ਇੱਥੋਂ ਕੀਮਤ ਨਹੀਂ ਦਿੱਤੀ ਜਾਣੀ। ਕਹਿੰਦਾ ਮੈਂ ਕੀਮਤ ਜੋ ਦਿਸ਼ਾਲਾ ਜਿੰਨੇ ਦਾ ਹੋਇਆ ਮੈਂ ਦਿਉ। ਆਹਾ, ਉਹ ਕਹਿੰਦੇ ਜੇ ਇਹਨਾਂ ਦੇ ਨਾਲ ਦੇ ਹੋਏ ਜਿਹੜੇ ਤੇਰੇ ਕੋਲੇ ਆ। ਉਹ ਕਹਿੰਦਾ ਫੇਰ ਮੂੰਹੋਂ ਮੰਗਵੇਂ ਲੈ ਲਿਓ, ਮੂੰਹੋਂ ਮੰਗਵੇਂ ਦੇ ਦੂੰ, ਮੈਂ ਕੱਚਾ ਵਪਾਰੀ ਨਹੀਂ। ਖਾਨਾ ਨੇ ਨੌਕਰਾਂ ਨੂੰ ਕਿਹਾ ਜਾਓ, ਉਹ ਤਿੰਨ ਮੰਜ਼ਲੇ ਮਹਿਲ ਹੈ, ਤਿੰਨ ਮੰਜ਼ਲਾਂ ਮਹਿਲਾਂ ਦੀਆਂ, ਸੱਤ ਬੇਗਮਾਂ ਖਾਨ ਦੀਆਂ ਉੱਪਰ ਰਹਿੰਦੀਆਂ ਤੀਜੀ ਮੰਜ਼ਲ ਤੇ। ਖਾਨ ਨੇ ਹੁਕਮ ਕੀਤਾ ਨੌਕਰਾਂ ਨੂੰ, ਜਾਓ ਬੇਗਮ ਸਾਹਿਬਾ ਤੋਂ ਦਿਸ਼ਾਲੇ ਲੈ ਕੇ ਆਓ, ਉਹਨਾਂ ਨੂੰ ਕਹਿ ਦਿਓ ਵੀ ਜਿਹੜੇ ਗੁਰੂ ਦੇ ਸਿੱਖਾਂ ਤੋਂ ਖੋਏ ਸੀ। ਬਾਬਾ ਬਿਧੀ ਚੰਦ ਕਹਿੰਦਾ ਇਹਨਾਂ ਨੂੰ ਤਾਂ ਮੈਂ ਭਾਲਦਾ ਫਿਰਦਾ। ਆਹਾ, ਦਿਸ਼ਾਲੇ ਲਿਆਏ। ਸਿੱਖ ਕਹਿੰਦਾ ਦੇਖ ਕੇ ਦਿਸ਼ਾਲਿਆਂ ਨੂੰ, ਕਹਿੰਦਾ ਭਾਈ ਸਾਹਿਬ ਤੁਹਾਡੇ ਦਿਸ਼ਾਲੇ ਸੁੱਚੇ ਨਹੀਂ ਹੈ, ਤੁਹਾਡੇ ਦਿਸ਼ਾਲੇ ਸੁੱਚੇ ਨਹੀਂ ਹੈਗੇ। ਵਪਾਰੀ ਨੇ ਜਦੋਂ ਮੱਝ ਲੈਣੀ ਹੁੰਦੀ ਜ਼ਿਮੀਂਦਾਰ ਤੋਂ, ਉਦੋਂ ਕਹਿੰਦਾ ਹੁੰਦਾ ਇਹਦੇ ਸਿੰਗ ਨਹੀਂ ਸੋਹਣੇ, ਇਹਦੇ ਥਣ ਆਂਡੇ ਐ। ਮੱਝ ਉਹੀ ਹੁੰਦੀ ਜਦੋਂ ਜਗਰਾਵਾਂ ਦੀ ਮੰਡੀ ਤੇ ਲੈ ਜਾਂਦਾ, ਉਦੋਂ ਕਹਿੰਦਾ ਇਹੋ ਜਿਹੀ ਮੱਝ ਮਿਲਣੀ ਨਹੀਂ, ਮੱਝ ਤਾਂ ਉਹੀ ਹੁੰਦੀ ਹੈ। ਬਾਬਾ ਬਿਧੀ ਚੰਦ ਕਹਿੰਦਾ ਤੁਹਾਡੇ ਵਾਲੇ ਦਿਸ਼ਾਲੇ ਮੇਰੇ ਵਾਲਿਆਂ ਨਾਲ ਮਿਲਦੇ ਨਹੀਂ, ਪਸ਼ਮੀਨਾ ਨਹੀਂ ਲੱਗਾ। ਉਹ ਕਹਿੰਦੇ ਸਾਡੇ ਵਾਲੇ ਕਿੰਨੇ ਕੁ ਰੁਪਈਆਂ ਦੇ ਤੇਰੀ ਨਿਗਾਹ ਚੱਲ ਆਈ ਦੱਸ ਦੇ। ਉਹਦਾ ਤੁਹਾਡੇ ਵਾਲੇ ਤਾਂ ਜਿਹੜੇ ਭਾ ਲਿਆਂਦੇ ਉਸੇ ਭਾਈ ਜਾਣਗੇ ਵੀ ਤੁਸੀਂ ਖੋਏ ਮੈਂ ਲੈ ਜਾਣੇ ਆ।
ਉਹ ਕਹਿੰਦਾ ਜਿਹੜੇ ਭਾਅ ਲਿਆਂਦੇ, ਹਾਂ ਜਿਵੇਂ ਤੁਸੀਂ ਲਿਆਂਦੇ ਉਵੇਂ ਹੀ ਜਾਣਗੇ। ਖਾਨਾ ਨੇ ਸੋਚਿਆ ਵੀ ਇਹਨੂੰ ਕੀਮਤ ਦਾ ਪਤਾ ਨਹੀਂ, ਵੀ ਸਾਨੂੰ ਤਾਂ ਊਂ ਹੀ ਆਏ ਐ, ਕਈ ਤਾਂ ਉਹ ਵੀ ਜਾਂਦਾ ਵੀ ਊਂ ਮੈਂ ਲੈ ਜਾਏ। ਉਹ ਕਹਿੰਦੇ ਵਪਾਰੀਆ ਤੂੰ ਰਹਿਣਾ ਕਿੱਥੇ ਐ? ਜੇ ਤੂੰ ਦਿਸ਼ਾਲਿਆਂ ਦਾ ਵਪਾਰੀ ਸਹੀ ਐ, ਅਸੀਂ ਤੈਨੂੰ ਦਿਸ਼ਾਲੇ ਚੈੱਕ ਕਰਾਵਾਂਗੇ, ਤੈਨੂੰ ਭਾਲੀਏ ਟੋਲੀਏ ਕਿੱਥੇ, ਤੇਰਾ ਨਾਂ ਕੀ ਐ? ਬਾਬਾ ਬਿਧੀ ਚੰਦ ਕਹਿੰਦਾ ਮੇਰਾ ਨਾਂ ਹੈ ਗੁਆਚੇ ਲੱਭੂ। ਗੁਆਚੇ ਲੱਭਣ ਗਿਆ ਸੀ ਨਾ। ਮੇਰਾ ਨਾਂ ਗੁਆਚੇ ਲੱਭੂ ਹੈ, ਮੈਂ ਕਾਬਲ ਚ ਰਹਿਣਾ, ਅਫਗਾਨਿਸਤਾਨ ਦਾ ਵਾਸੀ ਹੈ। ਬਾਬਾ ਬਿਧੀ ਚੰਦ ਹੁਣ ਦਿਸ਼ਾਲੇ ਦੇਖਦਾ ਤੇ ਖਾਨਾ ਨਾਲ ਗੱਲਾਂ ਕੀ ਕਰਦਾ, ਕਹਿੰਦਾ ਕੀ ਹੈ? ਗੁਆਚੇ ਲੱਭੂ ਨਾਮ ਕਾਬਲ ਦਾ ਵਾਸੀ ਹੈ, ਰੋਡੇ ਵਾਲੇ ਜੱਥੇ ਤੋਂ। ਆਓ ਸ਼ਰਮ ਕਰੋ।
ਹੀਰਿਆਂ ਦਾ ਮੁੱਲ ਜੌਹਰੀ ਬੱਚੇ ਜਾਣਦੇ, ਜੌਹਰੀ ਬੱਚੇ ਜਾਣਦੇ, ਨੂਰ ਦੀ ਝਲਕ ਬਿਰਲੇ ਪਛਾਣਦੇ, ਬਿਰਲੇ ਪਛਾਣਦੇ।
ਆਖਦੇ ਮੁਗਲ ਤੇਰਾ ਕੀ ਹੈ ਨਾਮ ਜੀ, ਕਹਿੰਦੇ ਕੀ ਹੈ ਨਾਮ ਜੀ, ਨਾਲੇ ਸਾਨੂੰ ਆਪ ਦਾ ਬਤਾ ਦੇ ਗਾਮ ਜੀ, ਤੂੰ ਬਤਾ ਦੇ ਗਾਮ ਜੀ।
ਕਹਿੰਦਾ ਮੱਕਾ ਤੇ ਮਦੀਨਾ ਛੱਡ ਆਇਆ ਕਾਸ਼ੀ ਮੈਂ, ਛੱਡ ਆਇਆ ਕਾਸ਼ੀ ਮੈਂ, ਗਵਾਚੇ ਲੱਭੂ ਨਾਮ ਕਾਬਲ ਦਾ ਵਾਸੀ ਮੈਂ, ਕਾਬਲ ਦਾ ਵਾਸੀ ਮੈਂ।
ਹੋ ਬਿਧੀ ਚੰਦ ਕਹਿੰਦਾ ਦੱਸਾਂ ਖਾਨ ਸਾਹਿਬ ਮੈਂ, ਦੱਸਾਂ ਖਾਨ ਸਾਹਿਬ ਮੈਂ, ਕਾਬਲ ਜਨਮ ਪਲਿਆ ਪੰਜਾਬ ਮੈਂ, ਪਲਿਆ ਪੰਜਾਬ ਮੈਂ।
ਫਿਰ ਇਸ ਲਈ ਬੋਲੀ ਬੋਲਦਾ ਦੋ ਪਾਸੀ ਮੈਂ, ਬੋਲਦਾ ਦੋ ਪਾਸੀ ਮੈਂ, ਗਵਾਚੇ ਲੱਭੂ ਨਾਮ ਕਾਬਲ ਦਾ ਵਾਸੀ ਮੈਂ, ਕਾਬਲ ਕਾ ਵਾਸੀ ਮੈਂ।
ਉਹ ਮਾਪਿਆਂ ਦੀ ਨਹੀਂ ਜਾਣਦਾ ਖਬਰ ਮੈਂ, ਜਾਣਦਾ ਖਬਰ ਮੈਂ, ਛੋਟੇ ਜੇ ਨੂੰ ਛੱਡ ਕੇ ਬਸੇ ਕਬਰ ਮੈਂ, ਉਹ ਬਸੇ ਕਬਰ ਮੈਂ।
ਉਹ ਝੋਲੀ ਪਾ ਕੇ ਲੈ ਗਈ ਮੈਨੂੰ ਮੇਰੀ ਮਾਸੀ ਜੀ, ਕਹਿੰਦਾ ਮੇਰੀ ਮਾਸੀ ਜੀ, ਇਹ ਲੱਭਦਾ ਗੁਆਚੇ ਕਾਬਲ ਦਾ ਵਾਸੀ ਜੀ, ਕਾਬਲ ਦਾ ਵਾਸੀ ਜੀ।
ਉਹ ਹਿੰਦੂਆਂ ਦੇ ਪੀਰ ਦਾ ਬਣਿਆ ਮਰੀਦ ਮੈਂ ਜੀ, ਬਣਿਆ ਮਰੀਦ ਮੈਂ, ਛੱਡ ਕੇ ਨਮਾਜ਼ਾਂ ਰੋਜੇ ਜੁਮੇ ਈਦ ਮੈਂ, ਕਹਿੰਦਾ ਜੁਮੇ ਈਦ ਮੈਂ।
ਫਿਰ ਜਿਵੇਂ ਮਰਦਾਨਾ ਹੋ ਗਿਆ ਮਰਾਸੀ ਮੈਂ, ਹੋ ਗਿਆ ਮਰਾਸੀ ਮੈਂ, ਗਵਾਚੇ ਲੱਭੂ ਨਾਮ ਕਾਬਲ ਦਾ ਵਾਸੀ ਮੈਂ, ਕਾਬਲ ਦਾ ਵਾਸੀ ਮੈਂ।
ਉਹ ਰੇਸ਼ਮ ਦਾ ਕੱਪੜਾ ਹੈ ਖਾਦਾ ਕੀੜੇ ਦਾ, ਕਹਿੰਦੇ ਖਾਦਾ ਕੀੜੇ ਦਾ, ਮੇਰੇ ਜੈਸਾ ਗਾਹਕ ਲੱਭਣਾ ਨੀ ਲੀੜੇ ਦਾ, ਲੱਭਣਾ ਨੀ ਲੀੜੇ ਦਾ।
ਫਿਰ ਦੇ ਦੂੰ ਮੂੰਹੋਂ ਮੰਗਣੀ ਰਕਮ ਖਾਸੀ ਮੈਂ, ਹੋ ਰਕਮ ਖਾਸੀ ਗੁਆਚੇ ਲੱਭੂ ਨਾਮ ਕਾਬਲ ਦਾ ਵਾਸੀ ਮੈਂ, ਕਾਬਲ ਦਾ ਵਾਸੀ ਮੈਂ।
ਉਹ ਮੁਗਲਾਂ ਨੇ ਲਿਆਂਦੇ ਖੋਹੇ ਵੇਦਸ਼ਾਲੇ ਐ, ਖੋਹੇ ਵੇਦਸ਼ਾਲੇ ਐ, ਇੱਕੋ ਜਿਹਾ ਵਰਗ ਸਿੱਖ ਨੇ ਮਿਲਾ ਲਿਆ, ਸਿੱਖ ਨੇ ਮਿਲਾ ਲਿਆ।
ਫਿਰ ਮੁੱਲ ਕਰ ਦਿੱਤਾ, ਮੁੱਲ ਕਰ ਦਿੱਤਾ 585 ਮੈਂ, 585 ਮੈਂ, ਲੱਭਦਾ ਗਵਾਚੇ ਕਾਬਲ ਦਾ ਵਾਸੀ ਮੈਂ, ਕਾਬਲ ਦਾ ਵਾਸੀ ਮੈਂ।
ਉਹ ਸਿੱਖ ਕਹਿੰਦਾ ਮੇਰੀ ਇਹ ਦਲੀਲ ਮੰਨ ਗਈ ਹੈ, ਦਲੀਲ ਮੰਨ ਗਈ, ਇਹਨਾਂ ਨਾਲ ਇਹਨਾਂ ਦੀ ਮਿਲੇ ਨਾ ਬੰਨ ਗਈ, ਨਾ ਮਿਲੇ ਹੈ ਬੰਨ ਗਈ।
ਉਹ ਸੁੱਚਾ ਪਸ਼ਮੀਨਾ ਹੈ ਨੀ ਚੌਹੀ ਪਾਸੀ ਜੀ, ਹੈ ਨੀ ਚੌਹੀ ਪਾਸੀ ਜੀ, ਲੱਭਦਾ ਗਵਾਚੇ ਕਾਬਲ ਦਾ ਵਾਸੀ ਜੀ, ਕਾਬਲ ਕਵਾਸੀ ਜੀ।
ਹੋ ਤੁਰਤ ਮਦਈ ਮੂਦੇ ਨੂੰ ਪਛਾਣਗੇ, ਮੂਦੇ ਨੂੰ ਪਛਾਣਗੇ, ਜਿਹੜੇ ਭਾ ਲਿਆਂਦੇ ਉਸੇ ਬਾਹੀ ਜਾਣਗੇ, ਉਸੇ ਬਾਹੀ ਜਾਣਗੇ।
ਕਹਿੰਦਾ ਮਹਿਲਾਂ ਵਿੱਚ ਸਿੱਖ ਕਰ ਲੂੰ ਤਲਾਸ਼ੀ ਮੈਂ, ਕਰ ਲੂੰ ਤਲਾਸ਼ੀ ਮੈਂ,
ਗਵਾਚੇ ਲੱਭੂ ਨਾਮ ਕਾਬਲ ਦਾ ਵਾਸੀ ਮੈਂ, ਕਾਬਲ ਦਾ ਵਾਸੀ ਮੈਂ।
ਮਹਾਰਾਜ ਦੇ ਚੌਰ ਬਰਦਾਰ ਹਰਮਨ ਪਿਆਰੇ ਸਿੰਘ ਸਾਹਿਬ ਜੀ, ਉਹ 100-100 ਰੁਪਇਆ ਰੋਡੇ ਵਾਲੇ ਜਥੇ ਨੂੰ ਬਖਸ਼ ਗਏ ਨੇ। ਮਾਨਯੋਗ ਸਾਡੇ ਹਰਮਨ ਪਿਆਰੇ ਵੀਰ, ਉਹ ਵੀ 100 ਰੁਪਇਆ ਬਖਸ਼ ਗਏ ਨੇ। ਬਾਈ ਨਰਾਇਣ ਸਿੰਘ ਜੀ ਰੋਡਿਆਂ ਵਾਲੇ, ਉਹ ਭਾਈ ਗੋਪੀ ਸਿੰਘ ਕਬੱਡੀ ਖਿਡਾਰੀ ਜਿਹੜਾ ਥੋੜੇ ਦਿਨ ਹੋ ਗਏ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਰੀਰ ਛੱਡ ਗਿਆ, ਸਾਡੇ ਪਿੰਡ ਦਾ ਇੰਟਰਨੈਸ਼ਨਲ ਖਿਡਾਰੀ ਭਾਈ ਗੋਪੀ ਸਿੰਘ ਦੇ ਨਾਂ ਤੇ ਉਹ 100 ਰੁਪਇਆ ਬਖਸ਼ ਗਏ ਨੇ। 50-50 ਰੁਪਏ ਹਰਮਨ ਪਿਆਰੇ ਤਾਜਪੁਰ ਪਿੰਡ, ਸਾਨੂੰ ਬਹੁਤ ਵਾਰ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਬੁਲਾਇਆ, ਉਸ ਪ੍ਰਬੰਧਕ ਕਮੇਟੀ ਵੱਲੋਂ ਬੇਅੰਤ ਰੁਪਏ ਬਖਸ਼ੇ ਗਏ। ਸਾਡੇ ਹਰਮਨ ਪਿਆਰੇ ਸਿੰਘ ਸਾਹਿਬ ਜੀ, ਉਹ 500 ਰੁਪਇਆ ਰੋਡੇ ਵਾਲੇ ਜਥੇ ਨੂੰ ਬਖਸ਼ਿਸ਼ ਕਰ ਗਏ ਨੇ। ਨੌਜਵਾਨ ਵੀਰ ਹੋਰ 100 ਰੁਪਇਆ ਵੀ ਆਪਣੇ ਬੰਨਿਓ 100 ਰੁਪਇਆ ਸਾਊਂਡ ਵਾਲੇ ਨੂੰ ਇਨਾਮ ਦੇ ਦਿਓ, ਸਾਊਂਡ ਬਹੁਤ ਚੰਗੀ ਹੈ। ਮੈਨੂੰ ਜਦ ਵੀ ਕੋਈ ਪ੍ਰੋਗਰਾਮ ਦੀ ਸਾਈ ਦੇਣ ਆਉਂਦਾ ਤੇ ਮੈਂ ਕਹਿਣਾ ਹੁੰਦਾ ਹੈ ਬਈ ਸਾਨੂੰ ਪੈਸੇ ਭਾਵੇਂ ਘੱਟ ਦੇ ਦਿਓ ਕੋਈ ਨਹੀਂ, ਪਰ ਸਾਊਂਡ ਚੰਗੀ ਹੋਵੇ। ਸਾਊਂਡ ਇਹਨਾਂ ਨੇ ਬਹੁਤ ਚੰਗੀ, ਸਰਦਾਰ ਦਰਸ਼ਨ ਸਿੰਘ ਉਹਨਾਂ ਨੇ, ਸਰਦਾਰ ਜਸਵੰਤ ਸਿੰਘ ਜੀ ਉਹਨਾਂ ਨੇ, ਪ੍ਰਬੰਧਕ ਕਮੇਟੀ ਨੇ ਬਹੁਤ ਅੱਛੀ ਸਾਊਂਡ ਕਰੀ ਹੈ, ਧੰਨਵਾਦ ਕਰਦਾ। ਅਗਲੀਆਂ ਲਾਈਨਾਂ ਸੁਣਿਓ। ਬਾਬਾ ਬਿਧੀ ਚੰਦ ਕਹਿੰਦਾ ਖਾਨਾਂ ਨੂੰ, ਕਹਿੰਦਾ ਲੱਭਦਾ ਗੁਆਚੇ ਕਾਬਲ ਦਾ ਵਾਸੀ ਮੈਂ, ਹਿੰਦੂਆਂ ਦੇ ਪੀਰ ਦਾ ਬਣਿਆ ਮਰੀਦ ਮੈਂ, ਛੱਡ ਕੇ ਨਮਾਜ਼ਾਂ ਰੋਜੇ ਜੁਮੇ ਈਦ ਮੈਂ। ਇਹ ਮੁਸਲਮਾਨਾਂ ਦੇ ਤਿਉਹਾਰ ਆ ਨਾ, ਰੋਜੇ ਰੱਖਣੇ, ਈਦ ਨੂੰ ਤਹਿਰੀ ਦੇਣੀ। ਸਾਧ ਸੰਗਤ ਜੀ, ਉਹ ਕਹਿੰਦਾ ਮੈਂ ਉਹ ਸਭ ਕੁਝ ਛੱਡਤਾ, ਹਿੰਦੂਆਂ ਦੇ ਪੀਰ ਦਾ ਮਰੀਦ ਬਣ ਗਿਆ।
ਲੱਭਦਾ ਗੁਆਚੇ ਕਾਬਲ ਦਾ ਵਾਸੀ ਮੈਂ। ਉਹ ਖਾਨਾ ਨੇ ਜਦੋਂ ਦਿਸ਼ਾਲੇ ਲਿਆਂਦੇ, ਸਿੱਖ ਕਹਿੰਦਾ ਮੇਰੀ ਇਹ ਦਲੀਲ ਮੰਨ ਗਈ, ਇਹਨਾਂ ਨਾਲ ਇਹਨਾਂ ਦੀ ਮਿਲੇ ਨਾ ਬਣ ਗਈ। ਜੇ ਤਾਂ ਮੇਰੇ ਵਾਲਿਆਂ ਨਾਲ ਦੇ ਹੁੰਦੇ ਫਿਰ ਤਾਂ ਮੂੰਹੋਂ ਮੰਗਵੇਂ ਲੈ ਲੈਂਦੇ, ਇਹ ਮੇਰੇ ਵਾਲਿਆਂ ਨਾਲ ਦੇ ਨਹੀਂ ਗੇ। ਸੁੱਚਾ ਪਸ਼ਮੀਨਾ ਹੈ ਨਹੀਂ ਕਿਉਂ ਹੀ ਪਾਸੀ ਮੈਂ। ਉਹਦੀ ਜਿਹੜੀ ਮਨ ਦੀ ਆਸ਼ਾ ਸੀ ਨਾ, ਗੁਰੂ ਨੇ ਪੂਰਨ ਕਰਤੀ। ਪਤਾ ਲੱਗ ਗਿਆ ਵੀ ਦਿਸ਼ਾਲੇ 3 ਮੰਜ਼ਲੇ ਮਕਾਨ 'ਚ ਹੈ। ਉਹ ਖਾਨ ਕਹਿੰਦੇ ਨੌਕਰਾਂ ਨੂੰ, ਨੌਕਰੋ ਇਹ ਵਪਾਰੀ ਆਪਣੇ ਦਿਸ਼ਾਲਿਆਂ ਦੇ ਪੈਸੇ ਨਹੀਂ ਦੇ ਸਕਦਾ, ਲੈ ਜਾਓ ਬੇਗਮ ਸਾਹਿਬਾਂ ਨੂੰ ਫੜਾਇਓ, ਉੱਤੇ ਉੱਪਰ ਜਾਓ। ਬਾਬਾ ਬਿਧੀ ਚੰਦ ਨੇ ਨਿਗਾਹ ਰੱਖੀ ਵੀ ਕਿੱਧਰ ਦੀ ਪੌੜੀਆਂ, ਕਿੱਧਰ ਦੀ ਚੜ੍ਹਦੇ ਐ। ਸਾਰਾ ਸੀਨ ਆਪਦੇ ਹਿਰਦੇ 'ਚ ਵਸਾ ਲਿਆ। ਹੁਣ ਸੋਚਦਾ, ਕਹਿੰਦਾ ਮਨਾ ਜੇ ਮੈਂ ਉੱਪਰ ਜਾਣਾ, ਥੱਲੇ ਜਦੋਂ ਪੌੜੀਆਂ ਚੜ੍ਹਨ ਲੱਗੀ ਨਾ ਪਹਿਲੇ ਮਕਾਨ ਤੇ ਜਾਣ ਨੂੰ 15 ਬੰਦੂਕਾਂ ਦਾ ਪਹਿਰਾ ਹੈ, 15 ਬੰਦੂਕਾਂ ਵਾਲੇ ਪਹਿਰੇਦਾਰ ਖੜੇ ਆ ਥੱਲੇ, ਇਨਕੁਆਰੀ ਕਰਦੇ ਆ, ਤੇ ਮੈਂ ਕਿਵੇਂ ਜਾ ਵੜੂੰ ਉੱਪਰ? ਅਰਦਾਸ ਕੀਤੀ ਸਿੱਖ ਨੇ, ਕਹਿੰਦਾ ਹੇ ਸੱਚੇ ਪਾਤਸ਼ਾਹ ਮੈਨੂੰ ਕੋਈ ਇਹੋ ਜਿਹੀ ਵਿਧੀ ਦੱਸ ਜਿਹੜਾ ਮੇਰਾ ਮੂੰਹ ਦਿਸੇ ਹੀ ਨਾ ਕਿਸੇ ਨੂੰ। ਹੈਗੀ ਹੈ ਵਿਧੀ ਇਹ, ਗੁਰੂ ਨੇ ਕਿਰਪਾ ਕਰਨੀ ਹੈ। ਮੈਂ ਜਾਵਾਂ ਪੌੜੀਆਂ ਚੜ੍ਹ ਕੇ ਮੇਰਾ ਮੂੰਹ ਨਾ ਕਿਸੇ ਨੂੰ ਦਿਸੇ, ਹੈ ਵਿਧੀ ਇਹ। ਬਾਬਾ ਬਿਧੀ ਚੰਦ ਨੇ ਵਿਧੀ ਟੋਲੀ ਕਿਵੇਂ? ਕਹਿੰਦਾ ਮਨਾ ਇੱਥੋਂ ਤੁਹਾਡਿਓਂ ਮਲੇਰਕੋਟਲਾ ਨੇੜੇ ਹੈ, ਢਾਲੀਆਂ ਤੋਂ ਆ ਸਾਡੇ ਹਰਮਨ ਪਿਆਰੇ ਦੇਖੋ ਆ ਬਾਈ ਸੁਖਦੇਵ ਸਿੰਘ ਹੋਣੀ, ਬਾਈ ਜਗਦੇਵ ਸਿੰਘ ਹੋਣੀ ਲੀੜਾਂ ਵਾਲੇ, ਇੱਥੋਂ ਦੇ ਸਰਦਾਰ ਹਰੀ ਸਿੰਘ ਕੈਪਟਨ ਹੁੰਦੇ, ਤੇ ਮਾਨਯੋਗ ਲਿੱਤਰਾਂ ਵਾਲਾ ਪਰਿਵਾਰ ਸੁਖਦੇਵ ਸਿੰਘ ਗਰੇਵਾਲ ਦਾ ਪਰਿਵਾਰ, ਕਲਸੀਆਂ ਵਾਲੇ ਤੇ ਆਤੰਗ ਵਾਲੀ ਵਾਲੇ, ਜਿੱਥੇ ਵੀ ਅਸੀਂ ਗਾਉਣ ਜਾਂਦੇ ਹਾਂ ਇਹਨਾਂ ਨੇ ਸਾਰੇ ਪਰਿਵਾਰ ਨੇ ਉੱਥੇ ਆਉਣਾ ਹੀ ਆਉਣਾ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਸਤਿਗੁਰੂ ਕਿਰਪਾ ਕਰਨ। ਅਗਲੀਆਂ ਲਾਈਨਾਂ ਸ਼ਰਵਣ ਕਰਿਓ। ਸਾਧ ਸੰਗਤ ਜੀ, ਬਾਬਾ ਬਿਧੀ ਚੰਦ ਨੇ ਨਿਗਾਹ ਰੱਖੀ ਵੀ ਮੈਂ ਹੁਣ ਜਾਵਾਂ ਕਿਵੇਂ, ਜਾਣਾ ਮੈਂ ਉੱਪਰ ਹੈਗਾ, ਮੇਰੇ ਜਾਏ ਬਿਨਾਂ ਦਿਸ਼ਾਲੇ ਨਹੀਂ ਲਿਆਂਦੇ ਜਾਣੇ, ਕਿਵੇਂ ਜਾਵਾਂ, ਮੇਰਾ ਮੂੰਹ ਨਾ ਦਿਸੇ।
ਫੁੱਟ ਫੁੱਟ ਦਾੜਾ ਲੰਬਾ ਹੈ, ਮਰਦਾਂ ਵਾਲਾ ਮੱਥਾ ਹੈ, ਚੌੜਾ ਮੱਥਾ ਹੈ, ਸੂਰਜ ਵਾਂਗੂ ਦਗਦਾ ਹੈ। ਮੈਨੂੰ ਪਹਿਰੇਦਾਰ ਕਿਵੇਂ ਜਾਣ ਦੇਣਗੇ? ਨਹੀਂ ਜਾਣ ਦੇਣਗੇ। ਕੀ ਵਿਧੀ ਸੋਚੀ ਫਿਰ ਅਕਾਲ ਪੁਰਖ ਨੇ, ਛੇਵੇਂ ਗੁਰਾਂ ਨੇ ਕਿਰਪਾ ਕੀਤੀ। ਤੁਸੀਂ ਆ ਮਲੇਰਕੋਟਲਾ ਇੱਥੋਂ ਨੇੜੇ ਹੈ, ਕਈ ਮੁਸਲਮਾਨੀਆਂ ਭੈਣਾਂ ਦੇ ਬੁਰਕੇ ਪਾਏ ਦੇਖੇ ਹੋਣਗੇ, ਕਾਲੇ ਰੰਗ ਦਾ ਕੱਪੜਾ ਲੈ ਕੇ ਨਾ ਮੁਸਲਮਾਨੀਆਂ ਭੈਣਾਂ ਬੁਰਕਾ ਪਾਉਂਦੇ, ਮੂੰਹ ਤਾਂ ਨਹੀਂ ਦੀਦਾ ਹੁੰਦਾ, ਨਹੀਂ ਦੀਦਾ ਹੁੰਦਾ। ਤੇ ਉਹਨੂੰ ਦੁਨੀਆ ਕਿੱਥੋਂ ਤਾਈਂ ਦੀਦੀ ਹੈ? ਬੁਰਕੇ ਵਾਲੀ ਔਰਤ ਨੂੰ ਅੱਖਾਂ ਦੇ ਉੱਤੇ ਜਾਲੀ ਲੱਗੀ ਹੁੰਦੀ ਹੈ ਬੁਰਕੇ ਦੇ, ਬਾਕੀ ਸਭ ਅੰਗ ਢਕੇ ਹੁੰਦੇ ਐ। ਬਾਬਾ ਬਿਧੀ ਚੰਦ ਕਹਿੰਦਾ ਐ ਕਰ, ਬੁਰਕਾ ਬਣਵਾ ਕੇ ਬੁਰਕਾ ਪਾ ਲਾ ਸਿਰ ਤੋਂ ਲਾ ਕੇ ਪੈਰਾਂ ਤਾਈਂ, ਥੱਲੇ ਦੀ ਪਾ ਲਈ 3 ਫੁੱਟੀ ਕਿਰਪਾਨ। ਕਹਿੰਦਾ ਫਿਰ ਬੇਗਮਾਂ ਕੋਲੇ ਜਾ ਵੜਾਂਗੇ, ਜਦੋਂ ਕਿਰਪਾਨ ਕੱਢ ਲਈ ਆਪੇ ਦੇ ਦੇਣਗੀਆਂ, ਮੈਨੂੰ ਫੜਾ ਦੇਣਗੀਆਂ ਦਸ਼ਾਲੇ, ਦਸ਼ਾਲੇ ਦੇਣਗੀਆਂ। ਆਹਾ, ਬੁਰਕਾ ਬਣਾਵਾਂ ਕਿਵੇਂ? ਉਹ ਦੁਕਾਨ ਤੇ ਗਿਆ, ਦੁਕਾਨ ਤੇ ਜਾ ਕੇ 12 ਗਜ ਕੱਪੜਾ, ਕਾਲੀ ਸੂਫ ਦਾ ਮਹਿੰਗਾ ਕੱਪੜਾ ਚਮਕਾਰੇ ਮਾਰਦਾ, ਉਹਨੇ ਖਰੀਦਿਆ। ਦਰਜੀ ਕੋਲੇ ਗਿਆ, ਦਰਜੀ ਨੂੰ ਜਾ ਕੇ ਕੱਪੜਾ ਫੜਾ ਕੇ ਕਹਿੰਦਾ ਲੈ ਵੀ ਟੇਲਰਾ ਭਰਾਵਾ, ਮੇਰੇ ਘਰ ਵਾਲੀ ਦਾ ਬੁਰਕਾ ਬਣਾ ਦੇ। ਉਹ ਦਰਜੀ ਕਹਿੰਦਾ ਲਿਆ।